ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਚੌਲਾਂ ਦੇ ਆਟੇ ਦੀਆਂ ਪਿੰਨੀਆਂ। ਇੱਕ ਕੌਲੀ ਆਪਾਂ ਲੈ ਲਈ ਆ ਚੌਲਾਂ ਦਾ ਆਟਾ। ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਭੁੰਨਣਾ, ਬਿਨਾਂ ਘਿਓ ਤੋਂ ਭੁੰਨਣਾ ਆ। ਅਗਰ ਤੁਸੀਂ ਘਿਓ ਵੀ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ, ਪਰ ਬਿਨਾਂ ਘਿਓ ਤੋਂ ਆਪਾਂ ਆਟਾ ਚੰਗੀ ਤਰ੍ਹਾਂ ਜਿਹੜਾ ਭੁੰਨਣਾ ਆ। ਇਹਦਾ ਜ਼ਿਆਦਾ ਰੰਗ ਨਹੀਂ ਚੇਂਜ ਕਰਨਾ, ਕਾਲਾ ਨਹੀਂ ਕਰਨਾ ਇਹਨੂੰ, ਸੇਕ ਨੂੰ ਘੱਟ ਰੱਖਣਾ, ਵਧੀਆ ਤਰੀਕੇ ਨਾਲ ਇਹਨੂੰ ਭੁੰਨ ਲੈਣਾ, ਕੱਚਾ ਨਾ ਰਵੇ ਇਹ ਤੇ ਖਾਣ ਲਈ ਜਿਹੜਾ ਟੇਸਟੀ ਲੱਗੇ। ਠੀਕ ਆ ਜੀ। ਆਟੇ ਨੂੰ ਪਹਿਲਾਂ ਸਵਾਰ ਕੇ ਆਪਾਂ ਇਸ ਤਰ੍ਹਾਂ ਭੁੰਨਦੇ ਆ। ਅਗਰ ਤੁਸੀਂ ਘਰੇ ਚੌਲ ਪੀਹ ਕੇ ਤਿਆਰ ਕਰਨੇ ਆ ਤਾਂ ਉਹ ਵੀ ਤੁਸੀਂ ਕਰ ਸਕਦੇ, ਆਪਾਂ ਬਾਜ਼ਾਰੋਂ ਲਿਆਂਦਾ ਇਹ। ਤੇ ਆਟਾ ਆਪਣਾ ਭੁੱਜ ਗਿਆ, ਆਪਾਂ ਦੂਜੀ ਕੜਾਹੀ 'ਚ ਕੱਢ ਦਿੱਤਾ। ਉਹੀ ਕੜਾਹੀ ਸਾਫ਼ ਕਰਕੇ ਆਪਾਂ ਫੇਰ ਰੱਖ ਲਈ ਆ। ਵੱਡਾ ਚਮਚ ਇੱਕ ਆਪਾਂ ਪਾਇਆ ਦੇਸੀ ਘਿਓ ਦਾ ਤੇ ਇਹਦੇ ਵਿੱਚ ਆਪਾਂ ਪਾਉਣੇ, ਕਿਉਂਕਿ ਚੌਲ ਜਿਹੜੇ ਆਪਾਂ ਨੂੰ ਪਤਾ ਬਾਏ ਹੁੰਦੇ, ਠੰਡੇ ਹੁੰਦੇ ਆ, ਤੇ ਇਸ ਕਰਕੇ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਸੁੰਢ ਦਾ ਭਰ ਕੇ ਪਾਉਣਾ, ਜਿੰਜਰ ਪਾਊਡਰ ਜਿਹੜਾ ਆ ਆਪਾਂ ਇੱਕ ਚਮਚ ਵੱਡਾ ਮੈਂ ਭਰ ਕੇ ਪਾਤਾ ਸੁੰਢ ਦਾ, ਘਰੇ ਆਪਾਂ ਪੀਸੀ ਹੋਇਆ ਇਹ। ਤੇ ਇਹਦੇ ਵਿੱਚ ਆਪਾਂ ਸੌਗੀ, ਬਦਾਮ ਤੇ ਠੂਠੀ, ਨਾਰੀਅਲ ਜਿਹੜਾ ਆ ਸੁੱਕਾ ਨਾਰੀਅਲ ਤੇ ਡਰਾਈ ਫਰੂਟ ਆਪਣੀ ਮਰਜ਼ੀ ਨਾਲ ਤੁਸੀਂ ਪਾ ਲਓ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਭੁੰਨ ਲੈਂਦੇ ਚੰਗੀ ਤਰ੍ਹਾਂ ਤੇ ਸੁੰਢ ਦਾ ਵੀ ਕੱਚਾ ਟੇਸਟ ਨਾ ਆਊਗਾ। ਤੇ ਤੁਸੀਂ ਇਹ 'ਚ ਜਵੈਣ ਵੀ ਪਾ ਸਕਦੇ, ਸੌਂਫ ਵੀ ਪਾ ਸਕਦੇ, ਪਰ ਆਪਾਂ ਸੁੰਢ ਪਾ ਲਈ ਆ। ਤੇ ਵਧੀਆ ਤਰੀਕੇ ਦੇ ਨਾਲ ਆਪਣੇ ਡਰਾਈ ਫਰੂਟ ਵੀ ਭੁੱਜ ਗਏ, ਸੁੰਢ ਵੀ ਐਨ ਭੁੱਜ ਗਈ ਹੈ। ਤੇ ਜਿਹੜਾ ਆਪਾਂ ਆਟਾ ਪੀਸ ਕੇ ਕੱਢਿਆ ਸੀ ਉਹ ਆਪਾਂ ਪਾ ਕੇ ਫਿਰ ਇਹਨੂੰ ਇੱਕ ਵਾਰੀ ਆਪਾਂ ਇਹਨਾਂ ਦੇ ਨਾਲ ਹੀ ਜਿਹੜਾ ਫਿਰ ਇਹਨੂੰ ਪੰਜ ਕੁ ਮਿੰਟ ਆਪਾਂ ਘੱਟ ਸੇਕ ਦੇ ਉੱਤੇ ਭੁੰਨ ਲੈਣਾ। ਆਟਾ ਬਿਲਕੁਲ ਵੀ ਕੱਚਾ ਨਹੀਂ ਰਹਿਣਾ ਚਾਹੀਦਾ, ਬਿਲਕੁਲ ਐਨ ਵਧੀਆ ਤਰੀਕੇ ਨਾਲ ਪੱਕਿਆ ਹੋਣਾ ਚਾਹੀਦਾ। ਫਟਾਫਟ ਇਹ ਪਿੰਨੀਆਂ ਬਣ ਕੇ ਤਿਆਰ ਹੋ ਜਾਂਦੀਆਂ। ਅੱਧਾ ਘੰਟਾ ਮਸਾਂ ਹੀ ਇਹਨਾਂ ਪਿੰਨੀਆਂ ਨੂੰ ਲੱਗਦਾ ਬਣਾਉਣ ਨੂੰ, ਜ਼ਿਆਦਾ ਟਾਈਮ ਨਹੀਂ, ਬਸ ਆਟਾ ਭੁੰਨਣ ਨੂੰ ਥੋੜ੍ਹਾ ਟਾਈਮ ਲੱਗਦਾ ਆ ਤੇ ਉਹ ਵੀ ਆਪਾਂ ਜਿਹੜਾ ਸਲੋ ਗੈਸ ਤੇ ਭੁੰਨਣਾ ਕਰਕੇ ਥੋੜ੍ਹਾ ਟਾਈਮ ਲੱਗ ਜਾਂਦਾ। ਬਸ ਅੱਧੇ ਘੰਟੇ ਦੇ ਵਿੱਚ ਇਹ ਪਿੰਨੀਆਂ ਬਣ ਕੇ ਜਿਹੜੀਆਂ ਤਿਆਰ ਹੋ ਜਾਂਦੀਆਂ ਆ। ਤੇ ਗਰਮੀਆਂ ਦੀਆਂ ਖਾਸ ਇਹ ਜਿਹੜੀਆਂ ਹੁੰਦੀਆਂ ਆਪਣੀਆਂ ਤੇ ਠੰਡੀਆਂ ਹੁੰਦੀਆਂ ਆ। ਇਹ ਆਪਾਂ ਚੀਨੀ ਪੀਸੀ ਆ ਘਰੇ ਹੀ, ਅੱਧੀ ਕੁ ਕੌਲੀ ਚੀਨੀ ਦੀ ਪੌਣੀ ਕੁ ਮੈਂ ਪੀਸ ਕੇ ਪਾ ਦਿੱਤੀ ਆ। ਤੇ ਚੀਨੀ ਨੂੰ ਪੀਸ ਕੇ ਹੀ ਨਾਪੋ, ਉੱਦਾਂ ਜਿਹੜੀ ਆ ਮੋਟੀ ਹੁੰਦੀ ਆ। ਮੈਂ ਮਿਕਸੀ 'ਚ ਇਹਨੂੰ ਬਰੀਕ ਕਰਕੇ ਪੀਸ ਲਿਆ ਤੇ ਪੌਣੀ ਕੁ ਕੌਲੀ ਆਪਾਂ ਜਿਹੜੀ ਆ ਚੀਨੀ ਦੀ ਪਾਤੀ। ਮਿੱਠਾ ਆਪਣੇ ਹਿਸਾਬ ਨਾਲ ਤੁਸੀਂ ਪਾ ਲਓ ਤੇ ਸੇਕ ਘੱਟੇ ਰੱਖਣਾ, ਜ਼ਿਆਦਾ ਨਹੀਂ ਕਰਨਾ। ਇਹਨੂੰ ਵੀ ਆਪਾਂ ਵਿੱਚ ਇੱਦਾਂ ਮਿਕਸ ਕਰੀ ਜਾਂਦੇ ਆ। ਤੇ ਹੁਣ ਆਪਾਂ ਲੈਂਦੇ ਆ ਦੁੱਧ। ਦੁੱਧ ਦਾ ਆਪਾਂ ਲੈਣਾ ਅੱਧਾ ਗਲਾਸ, ਕੱਚਾ ਲੈ ਲਓ, ਕੜਿਆ ਲੈ ਲਓ, ਜਿਹੜਾ ਮਰਜ਼ੀ ਲੈ ਲਓ ਤੁਸੀਂ। ਤੇ ਅਗਰ ਤਾਂ ਚਾਸ਼ਣੀ ਬਣਾ ਕੇ ਬਣਾਉਣੀ ਆ ਤਾਂ ਤੁਸੀਂ ਅਲੱਗ ਤੋਂ ਚਾਸ਼ਣੀ ਬਣਾ ਲਓ ਇਹਦੀ, ਤੇ ਪਰ ਆਪਾਂ ਜਿਹੜੀਆਂ ਇਸੇ ਤਰ੍ਹਾਂ ਬਣਾਉਣੀਆਂ, ਕਿਉਂਕਿ ਮੈਂ ਬਿਲਕੁਲ ਥੋੜ੍ਹੀਆਂ ਜਿਹੀਆਂ ਬਣਾਉਣੀਆਂ ਆ। ਤੇ ਦੇਖੋ ਦੁੱਧ ਮੈਂ ਅੱਧਾ ਗਲਾਸ ਲਿਆ, ਉਹਦੇ ਵਿੱਚੋਂ ਵੀ ਅੱਧਾ ਦੁੱਧ ਆਪਾਂ ਜਿਹੜਾ ਪਾਉਣਾ, ਬਿਲਕੁਲ ਥੋੜ੍ਹਾ ਦੁੱਧ ਪੈਣਾ ਜਿੰਨਾ ਕੁ ਆਪਣਾ ਆਟਾ ਆ।
ਤੇ ਉਸ ਹਿਸਾਬ ਦੇ ਨਾਲ ਆਪਾਂ ਜਿਹੜਾ ਦੁੱਧ ਪਾ ਕੇ, ਤੇ ਹੁਣ ਵੀ ਹਾਲੇ ਸੇਕ ਜਿਹੜਾ ਗੈਸ ਆਪਣਾ ਚੱਲਦਾ ਹੈ, ਦੁੱਧ ਨੂੰ ਵੀ ਆਪਾਂ ਪਕਾਉਣਾ ਹੈ ਇਹਦੇ ਵਿੱਚ ਹੀ। ਸੇਕ ਨੂੰ ਘੱਟ ਰੱਖਣਾ ਆ ਤੇ ਦੁੱਧ ਨੂੰ ਮਿਕਸ ਕਰਨਾ, ਚੰਗੀ ਤਰ੍ਹਾਂ ਦੇ ਵਿੱਚ ਪਕਾ ਦੇਣਾ ਆ। ਜ਼ਿਆਦਾ ਪਿੰਨੀਆਂ ਹੋਣ ਤਾਂ ਤੁਸੀਂ ਘਿਓ ਦੇ ਵਿੱਚ ਹੀ ਬਣਾਓ, ਤੇ ਕਿਉਂਕਿ ਦੁੱਧ ਵਿੱਚ ਥੋੜਾ ਜਿਹਾ ਜ਼ਿਆਦਾ ਟਾਈਮ ਰੱਖਣ ਦੇ ਨਾਲ ਨਾ ਖਰਾਬ ਹੋਣ ਦਾ ਡਰ ਰਹਿੰਦਾ ਆ, ਘਿਓ ਦੇ ਨਾਲ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਇਹ। ਤੇ ਆਪਾਂ ਜਿਹੜਾ ਆ ਥੋੜੀਆਂ ਜਿਹੀਆਂ ਮੈਂ ਜਿਹੜੀਆਂ ਆ ਪੰਜ ਸੱਤ ਕੁ ਪਿੰਨੀਆਂ ਸਾਰੀਆਂ ਬਣਾਉਣੀਆਂ, ਇਸ ਕਰਕੇ ਆਪਾਂ ਦੁੱਧ ਪਾਇਆ ਤੇ ਥੋੜੀਆਂ ਜਿਹੀਆਂ ਬਣਾਉਣੀਆਂ ਤੁਸੀਂ ਦੁੱਧ ਵਿੱਚ ਬਣਾ ਸਕਦੇ ਆ। ਜੇ ਤੁਸੀਂ ਜ਼ਿਆਦਾ ਰੱਖਣ ਲਈ ਬਣਾਉਣੀਆਂ ਤਾਂ ਤੁਸੀਂ ਇਹਦੀ ਚਾਸ਼ਣੀ ਬਣਾਓ ਥੋੜੀ ਜਿਹੀ ਤੇ ਘਿਓ ਜ਼ਿਆਦਾ ਪਾ ਲਓ। ਤੇ ਦੂਜਾ ਇਹ ਜਦੋਂ ਵੱਟਣੀਆਂ ਤੇ ਇਹਨਾਂ ਨੂੰ ਗਰਮ ਗਰਮ ਵੱਟੋ, ਜਿੰਨਾ ਕੁ ਹੱਥ ਸਹਿੰਦਾ ਹੋਵੇ ਨਾ। ਜੇ ਠੰਡੀਆਂ ਹੋ ਜਾਂਦੀਆਂ ਤਾਂ ਫਿਰ ਇਹ ਵੱਟ ਨਹੀਂ ਹੁੰਦੀਆਂ ਹੈਗੀਆਂ, ਖਿੱਲਰਦੀਆਂ ਰਹਿੰਦੀਆਂ ਆ। ਇਸ ਕਰਕੇ ਇਹਨਾਂ ਨੂੰ ਐਦਾਂ ਜਿਹੜਾ ਆ ਗਰਮ ਗਰਮ ਨੂੰ ਵੱਟ ਲਓ। ਤੇ ਗੈਸ ਆਪਾਂ ਬੰਦ ਕਰਤਾ, ਕੜਾਹੀ ਕਾਫੀ ਗਰਮ ਆ ਆਪਣੀ, ਇਹਦੇ ਵਿੱਚ ਗਰਮ ਰਹਿਣਾ ਮਟੀਰੀਅਲ ਸਾਰਾ। ਤੇ ਇਸ ਤਰ੍ਹਾਂ ਇਹਨੂੰ ਵੱਟ ਕੇ ਕੱਲੀਆਂ ਕੱਲੀਆਂ ਰੱਖਣਾ ਹੈ, ਇੱਕ ਦੂਜੇ ਦੇ ਨਾਲ ਨਹੀਂ ਜੋੜਨੀਆਂ। ਤੇ ਇਹ ਹਾਲੇ ਜਿਹੜਾ ਗਰਮ ਆ, ਢਿੱਲਾ ਆ ਤਾਂ ਜੁੜ ਜਾਣਗੀਆਂ। ਲਓ ਜੀ, ਪਿੰਨੀਆਂ ਆਪਣੀਆਂ ਸਾਰੀਆਂ ਬਹੁਤ ਸੋਹਣੀਆਂ ਤਿਆਰ ਹੋ ਗਈਆਂ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਸਪੋਰਟ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਕਿੰਨੀਆਂ ਸੋਹਣੀਆਂ ਪਿੰਨੀਆਂ ਆਪਣੀਆਂ ਜਿਹੜੀਆਂ ਅੱਧੇ ਘੰਟੇ।